Thank you ਜੀ।
ਤੇ ਭਾਈ ਮੇਰੀ ਗੱਲ ਨਾ, California ਕੰਪਨੀ ਦੇ ਵਿੱਚ ਕੰਮ ਕਰਦਾ ਸੀ, California ਦੀ ਕੰਪਨੀ ਦੇ ਵਿੱਚ ਉਹਨਾਂ ਨੇ ਬੈਂਕਰਪਸੀ ਕਰਤੀ। ਅਸੀਂ ਕੰਮ ਕਰੀ ਜਾ ਰਹੇ ਹਾਂ, ਕੱਲ੍ਹ ਨੂੰ ਸਾਡੇ ਪੈਸੇ ਪੂਸੇ ਮਰਨ ਦਾ ਵੀ ਤੇ ਖਤਰਾ ਹੈਗਾ, ਇਹਦੇ ਬਾਰੇ ਦੱਸੋ ਕੀ ਸਲਾਹ ਤੁਹਾਡੀ?
ਕਿਸ ਤਰ੍ਹਾਂ ਜੀ ਉਹਨਾਂ ਨੇ
ਭਾਜੀ, ਇਹ ਤਾਂ ਹੁਣ ਜਦੋਂ ਬੈਂਕਰਪਸੀ ਕਰਤੀ, ਪੈਸੇ ਤਾਂ ਮਰਨੇ ਹੀ ਆ ਫਿਰ, ਉਹਦੇ ਵਿੱਚ ਹੁਣ ਪੁੱਛਣ ਵਾਲੀ ਤਾਂ ਗੱਲ ਹੀ ਨਹੀਂ ਰਹਿ ਗਈ।
ਅੱਛਾ ਜੀ।
ਨਹੀਂ ਕਿ ਮਤਲਬ ਕੰਮ ਕੰਮ ਜਿਹ 'ਚ ਕੰਪਨੀ 'ਚ ਤੁਸੀਂ ਕੰਮ ਕਰਦੇ, ਉਹਨਾਂ ਨੇ ਬੈਂਕਰਪਸੀ ਕਰਤੀ?
ਮਤਲਬ ਹਾਂਜੀ, ਕੈਲ ਵਾਲੇ ਹੀ ਨੇ ਸਰ ਜੀ, ਆਹ California ਵਾਲੇ 'ਚ ਤੁਸੀਂ ਪਿਛਲੀ ਵੀਕ ਦੱਸਿਆ ਸੀ।
ਹਾਂਜੀ ਭਾਜੀ, ਉਹਨਾਂ ਦੀ ਬੈਂਕਰਪਸੀ, ਹਾਂ, ਉਹਨਾਂ ਦੀ ਬੈਂਕਰਪਸੀ ਜਿਹੜੀ ਹੈਗੀ ਆ ਉਹ ਇਹ ਚੈਪਟਰ 11 ਹੈਗੀ ਆ। ਚੈਪਟਰ 11 ਜਿਹੜੀ ਹੁੰਦੀ ਆ, ਉਹਦੇ ਵਿੱਚ ਕੰਪਨੀ ਨੂੰ ਜਿਹੜਾ ਆ ਉਹ ਟਾਈਮ ਦਿੱਤਾ ਜਾਂਦਾ ਆ ਰੀਸਟਰਕਚਰ ਕਰਨ ਨੂੰ। ਜੇ ਕੰਪਨੀ ਰੀਸਟਰਕਚਰ ਕਰ ਜਾਂਦੀ ਆ ਤੇ ਉਹਦੇ ਵਿੱਚ ਉਹ ਫਿਰ ਤੁਸੀਂ ਤੁਹਾਡੀ ਜੌਬ ਜਿਹੜੀ ਆ ਉਹ ਸੇਫ ਹੈਗੀ, ਤੁਹਾਡੀ ਮਨੀ ਸੇਫ ਹੈਗੀ ਆ।
ਹਾਂਜੀ।
ਜੇ ਕੰਪਨੀ ਡਾਊਨ ਦਾ ਲਾਈਨ 4 ਮਹੀਨੇ ਬਾਅਦ, 5 ਮਹੀਨੇ ਬਾਅਦ, 6 ਮਹੀਨੇ ਬਾਅਦ ਜਾ ਕੇ ਉਹਨਾਂ ਕੋਲ ਨਹੀਂ ਰੀਸਟਰਕਚਰ ਕਰ ਹੁੰਦਾ ਜਾਂ ਨਹੀਂ ਉਹਨਾਂ ਦੇ ਕੋਲੋਂ ਸਾਰਾ ਕੁਝ ਕਰ ਹੁੰਦਾ, ਤੇ ਫਿਰ ਉਹ ਚੈਪਟਰ 7 ਬੈਂਕਰਪਸੀ ਦੇ ਵਿੱਚ ਕਨਵਰਟ ਕਰ ਲੈਂਦੇ ਹੁੰਦੇ ਆ, ਜਿਸ 'ਚ ਕੀ ਜਾਂ ਡੈਫੀਨਿਟਲੀ ਤੁਹਾਡੀ ਜਿਹੜੀ ਆ ਪੇਰੋਲ ਜਿਹੜਾ ਹੈਗਾ ਉਹ ਚਲਾ ਜਾਂਦਾ ਹੈਗਾ, ਜਾਂ ਜੇ ਦੇ ਸਕਦੇ ਆ ਦਿੰਦੇ ਵੀ ਆ, ਕਈ ਕੰਪਨੀਆਂ ਦਿੰਦੀਆਂ ਵੀ ਆ, ਕਈ ਕੰਪਨੀਆਂ ਮਾਰ ਵੀ ਜਾਂਦੀਆਂ। ਸੋ ਇਹ ਤੁਸੀਂ ਡਿਸੀਜਨ ਲੈਣਾ ਹੈਗਾ ਕਿ ਤੁਸੀਂ ਉਹ ਕੰਪਨੀ ਜਿਹੜੀ ਇਸ ਵੇਲੇ ਦੀ
ਇਹ ਫਿਰ ਜੇ ਹਾਂਜੀ, ਉਹ ਫਿਰ ਮਤਲਬ ਕਰੀਏ ਇਹ ਕੰਮ ਆ ਜਿਹੜਾ, ਕੋਈ ਚੱਕਰ ਨਹੀਂ ਹੈਗਾ।
ਜਿਹੜੀ ਕੰਪਨੀ ਇਸ ਵੇਲੇ ਹਾਂਜੀ,
ਚੈਪਟਰ 11 ਦੇ ਵਿੱਚ ਜਿੱਦਾਂ ਦੱਸਿਆ ਵੀ ਜੇ ਤਾਂ ਚੈਪਟਰ 11 ਉਹਨਾਂ ਦੀ ਰੀਸਟਰਕਚਰਿੰਗ ਡਨ ਹੋ ਗਈ, ਫਿਰ ਤਾਂ ਓਕੇ ਆ, ਫਿਰ ਤਾਂ ਪੈਸੇ ਮਰਨ ਦੇ ਕਹਿੰਦੇ ਚਾਂਸ ਨਹੀਂ ਆ।
ਹਾਂਜੀ।
ਪਰ ਜੇ ਉਹ ਚੈਪਟਰ 7 ਚ ਹੋ ਜੇ ਤਾਂ ਫਿਰ ਚਾਂਸਸ ਥੋੜੇ ਜਿਹੇ ਹੋ ਜਾਂਦੇ ਆ ਵੀ ਉਹਦੇ ਵਿੱਚ ਤੁਹਾਡੇ ਪੈਸੇ ਮਰ ਸਕਦੇ, ਕਿਉਂਕਿ ਪਹਿਲੀ ਵਾਰ ਨਹੀਂ ਹੋਈ ਬੈਂਕਰਪਸੀ ਵਾਲੀ ਜਿਹੜੀ ਗੱਲ ਆ, ਕਈ ਵਾਰੀ ਕਈਆਂ ਦਾ ਬਚਾਅ ਹੋ ਗਿਆ ਤੇ ਕਈ ਵਾਰੀ ਜਿਹੜੇ ਉਹ ਰਹਿ ਵੀ ਜਾਂਦੇ ਆ। ਸੋ ਜਿੱਦਾਂ ਕਿਹਾ ਵੀ
7
ਸੋ ਇਹ ਬੇਸਿਕਲੀ ਡਿਸੀਜਨ
ਡਿਸੀਜਨ ਹੁਣ ਤੁਹਾਡੇ ਤੇ ਆ।
7 ਦਾ ਪਤਾ ਲੱਗ ਸਕਦਾ ਆਪਾਂ ਨੂੰ ਕਦੋਂ ਹੋਊ ਸਰ 7 ਦਾ?
ਤੁਹਾਡੇ ਤੇ ਹੈ ਕਿ
ਹਾਂਜੀ,
ਨਹੀਂ ਭਾਜੀ, ਉਹ ਤਾਂ ਪਬਲਿਕ ਇਨਫੋਰਮੇਸ਼ਨ ਆ ਜਾਣੀ ਆ।
7।
ਉਹ ਤਾਂ ਤੁਹਾਡੀ ਤੁਹਾਡੀ ਸੋਚ ਆ, ਹੁਣ ਤੁਹਾਡੀ ਆਪਣੀ ਸਮਝਦਾਰੀ ਆ ਵੀ ਤੁਸੀਂ ਉਸ ਕੰਪਨੀ 'ਚ ਕੰਮ ਕਰਦੇ ਰਹਿਣਾ ਆ ਜਾਂ ਨਹੀਂ ਰਹਿਣਾ, ਇਹ ਤੁਹਾਡੀ ਆਪਣੀ ਸਮਝਦਾਰੀ ਆ। ਪਰ ਇਸ ਵੇਲੇ ਜਿਹੜੀ ਕੰਪਨੀ ਹੈਗੀ ਆ, ਜਿਹੜੀ ਚੈਪਟਰ 11 ਆ, ਜਿਹੜੀ ਮੈਂ ਟੈਕਸਸ ਵਾਲੀ ਆਪਣੀ ਮਿਜ਼ੂਰੀ ਵਾਲੀ ਕੰਪਨੀ ਦੀ ਗੱਲ ਕੀਤੀ ਆ, ਉਹ ਵੀ ਚੈਪਟਰ 11 'ਚ ਆ।
ਹਾਂ।
ਔਰ ਪਿੱਛੇ ਆਪਾਂ ਬਹੁਤ ਦੇਖਿਆ ਹੈ ਕਿ ਕਈ ਕੰਪਨੀਆਂ ਜਿਹੜੀਆਂ ਚੈਪਟਰ 11 ਦੇ ਵਿੱਚ ਬੈਂਕਰਪਸੀ ਕਰਦੀਆਂ ਪਰ ਨਹੀਂ ਕਰ ਪਾਉਂਦੀਆਂ ਔਰ ਲੇਟਰ ਔਨ ਚੈਪਟਰ 7 'ਚ ਕਨਵਰਟ ਹੋ ਜਾਂਦੀਆਂ।
ਕਨਵਰਟ ਹੋ ਜਾਂਦੀ ਆ।
ਸੋ ਉਹ ਜਿਹੜੀ ਚੀਜ਼ ਆ ਉਹ ਤੁਹਾਨੂੰ ਆਪ ਨੂੰ।
ਇਹ ਹੁਣ ਫਿਊਚਰ ਦੇ ਵਿੱਚ ਆ, ਭਵਿੱਖ 'ਚ ਆ, ਹੁਣ ਦੇਖੋ ਕੀ ਹੋ ਸਕਦਾ।
ਚਲੋ ਖਤਰਾ ਹੀ ਆ ਫਿਰ ਇਹਦਾ ਸਮਝਦਾ ਜੀ। ਚਲੋ ਠੀਕ ਹੈ ਭਾਜੀ, thank you ਭਾਜੀ।
ਜੀ, ਮਿਹਰਬਾਨੀ, thank you ਜੀ।
Thank you ਜੀ।
ਤੇ ਭਾਈ ਮੇਰੀ ਗੱਲ ਨਾ, California ਕੰਪਨੀ ਦੇ ਵਿੱਚ ਕੰਮ ਕਰਦਾ ਸੀ, California ਦੀ ਕੰਪਨੀ ਦੇ ਵਿੱਚ ਉਹਨਾਂ ਨੇ ਬੈਂਕਰਪਸੀ ਕਰਤੀ। ਅਸੀਂ ਕੰਮ ਕਰੀ ਜਾ ਰਹੇ ਹਾਂ, ਕੱਲ੍ਹ ਨੂੰ ਸਾਡੇ ਪੈਸੇ ਪੂਸੇ ਮਰਨ ਦਾ ਵੀ ਤੇ ਖਤਰਾ ਹੈਗਾ, ਇਹਦੇ ਬਾਰੇ ਦੱਸੋ ਕੀ ਸਲਾਹ ਤੁਹਾਡੀ?
ਕਿਸ ਤਰ੍ਹਾਂ ਜੀ ਉਹਨਾਂ ਨੇ
ਭਾਜੀ, ਇਹ ਤਾਂ ਹੁਣ ਜਦੋਂ ਬੈਂਕਰਪਸੀ ਕਰਤੀ, ਪੈਸੇ ਤਾਂ ਮਰਨੇ ਹੀ ਆ ਫਿਰ, ਉਹਦੇ ਵਿੱਚ ਹੁਣ ਪੁੱਛਣ ਵਾਲੀ ਤਾਂ ਗੱਲ ਹੀ ਨਹੀਂ ਰਹਿ ਗਈ।
ਅੱਛਾ ਜੀ।
ਨਹੀਂ ਕਿ ਮਤਲਬ ਕੰਮ ਜਿਹ 'ਚ ਕੰਪਨੀ 'ਚ ਤੁਸੀਂ ਕੰਮ ਕਰਦੇ, ਉਹਨਾਂ ਨੇ ਬੈਂਕਰਪਸੀ ਕਰਤੀ?
ਮਤਲਬ ਹਾਂਜੀ, ਕੈਲ ਵਾਲੇ ਹੀ ਨੇ ਸਰ ਜੀ, ਆਹ California ਵਾਲੇ 'ਚ। ਤੁਸੀਂ ਪਿਛਲੇ ਵੀਕ ਦੱਸਿਆ ਸੀ।
ਹਾਂਜੀ ਭਾਜੀ, ਉਹਨਾਂ ਦੀ ਬੈਂਕਰਪਸੀ, ਹਾਂ, ਉਹਨਾਂ ਦੀ ਬੈਂਕਰਪਸੀ ਜਿਹੜੀ ਹੈਗੀ ਆ ਉਹ ਇਹ ਚੈਪਟਰ 11 ਹੈਗੀ ਆ। ਚੈਪਟਰ 11 ਜਿਹੜੀ ਹੁੰਦੀ ਆ, ਉਹਦੇ ਵਿੱਚ ਕੰਪਨੀ ਨੂੰ ਜਿਹੜਾ ਆ ਉਹ ਟਾਈਮ ਦਿੱਤਾ ਜਾਂਦਾ ਆ ਰੀਸਟਰਕਚਰ ਕਰਨ ਨੂੰ। ਜੇ ਕੰਪਨੀ ਰੀਸਟਰਕਚਰ ਕਰ ਜਾਂਦੀ ਆ ਤੇ ਉਹਦੇ ਵਿੱਚ ਉਹ ਫਿਰ ਤੁਹਾਡੀ ਜੌਬ ਜਿਹੜੀ ਆ ਉਹ ਸੇਫ ਹੈਗੀ, ਤੁਹਾਡੀ ਮਨੀ ਸੇਫ ਹੈਗੀ ਆ।
ਹਾਂਜੀ।
ਜੇ ਕੰਪਨੀ ਡਾਊਨ ਦਾ ਲਾਈਨ 4 ਮਹੀਨੇ ਬਾਅਦ, 5 ਮਹੀਨੇ ਬਾਅਦ, 6 ਮਹੀਨੇ ਬਾਅਦ ਜਾ ਕੇ ਉਹਨਾਂ ਕੋਲ ਨਹੀਂ ਰੀਸਟਰਕਚਰ ਕਰ ਹੁੰਦਾ ਜਾਂ ਨਹੀਂ ਉਹਨਾਂ ਦੇ ਕੋਲੋਂ ਸਾਰਾ ਕੁਝ ਕਰ ਹੁੰਦਾ, ਤੇ ਫਿਰ ਉਹ ਚੈਪਟਰ 7 ਬੈਂਕਰਪਸੀ ਦੇ ਵਿੱਚ ਕਨਵਰਟ ਕਰ ਲੈਂਦੇ ਹੁੰਦੇ ਆ, ਜਿਸ 'ਚ ਕੀ ਜਾਂ ਡੈਫੀਨਿਟਲੀ ਤੁਹਾਡੀ ਜਿਹੜੀ ਆ ਪੇਰੋਲ ਜਿਹੜਾ ਹੈਗਾ ਉਹ ਚਲਾ ਜਾਂਦਾ ਹੈਗਾ, ਜਾਂ ਜੇ ਦੇ ਸਕਦੇ ਆ ਦਿੰਦੇ ਵੀ ਆ, ਕਈ ਕੰਪਨੀਆਂ ਦਿੰਦੀਆਂ ਵੀ ਆ, ਕਈ ਕੰਪਨੀਆਂ ਮਾਰ ਵੀ ਜਾਂਦੀਆਂ। ਸੋ ਇਹ ਤੁਸੀਂ ਡਿਸੀਜਨ ਲੈਣਾ ਹੈਗਾ ਕਿ ਤੁਸੀਂ ਉਹ ਕੰਪਨੀ ਜਿਹੜੀ ਇਸ ਵੇਲੇ ਦੀ
ਇਹ ਫਿਰ ਜੇ ਹਾਂਜੀ, ਉਹ ਫਿਰ ਮਤਲਬ ਕਰੀਏ ਇਹ ਕੰਮ ਆ ਜਿਹੜਾ, ਕੋਈ ਚੱਕਰ ਨਹੀਂ ਹੈਗਾ।
ਜਿਹੜੀ ਕੰਪਨੀ ਇਸ ਵੇਲੇ ਹਾਂਜੀ,
ਚੈਪਟਰ 11 ਦੇ ਵਿੱਚ ਜਿੱਦਾਂ ਦੱਸਿਆ ਵੀ ਜੇ ਤਾਂ ਚੈਪਟਰ 11 ਉਹਨਾਂ ਦੀ ਰੀਸਟਰਕਚਰਿੰਗ ਡਨ ਹੋ ਗਈ, ਫਿਰ ਤਾਂ ਓਕੇ ਆ, ਫਿਰ ਤਾਂ ਪੈਸੇ ਮਰਨ ਦੇ ਕਹਿੰਦੇ ਚਾਂਸ ਨਹੀਂ ਆ।
ਹਾਂਜੀ।
ਪਰ ਜੇ ਉਹ ਚੈਪਟਰ 7 ਚ ਹੋ ਜੇ ਤਾਂ ਫਿਰ ਚਾਂਸਸ ਥੋੜੇ ਜਿਹੇ ਹੋ ਜਾਂਦੇ ਆ ਵੀ ਉਹਦੇ ਵਿੱਚ ਤੁਹਾਡੇ ਪੈਸੇ ਮਰ ਸਕਦੇ, ਕਿਉਂਕਿ ਪਹਿਲੀ ਵਾਰ ਨਹੀਂ ਹੋਈ ਬੈਂਕਰਪਸੀ ਵਾਲੀ ਜਿਹੜੀ ਗੱਲ ਆ। ਕਈ ਵਾਰੀ ਕਈਆਂ ਦਾ ਬਚਾਅ ਹੋ ਗਿਆ ਤੇ ਕਈ ਵਾਰੀ ਜਿਹੜੇ ਉਹ ਰਹਿ ਵੀ ਜਾਂਦੇ ਆ। ਸੋ ਜਿੱਦਾਂ ਕਿਹਾ ਵੀ
7
ਸੋ ਇਹ ਬੇਸਿਕਲੀ ਡਿਸੀਜਨ
ਡਿਸੀਜਨ ਹੁਣ ਤੁਹਾਡੇ ਤੇ ਆ।
7 ਦਾ ਪਤਾ ਲੱਗ ਸਕਦਾ ਆਪਾਂ ਨੂੰ ਕਦੋਂ ਹੋਊ ਸਰ 7 ਦਾ?
ਤੁਹਾਡੇ ਤੇ ਹੈ।
ਹਾਂਜੀ,
ਨਹੀਂ ਭਾਜੀ, ਉਹ ਤਾਂ ਪਬਲਿਕ ਇਨਫੋਰਮੇਸ਼ਨ ਆ ਜਾਣੀ ਆ।
7।
ਉਹ ਤਾਂ ਤੁਹਾਡੀ ਤੁਹਾਡੀ ਸੋਚ ਆ, ਹੁਣ ਤੁਹਾਡੀ ਆਪਣੀ ਸਮਝਦਾਰੀ ਆ ਵੀ ਤੁਸੀਂ ਉਸ ਕੰਪਨੀ 'ਚ ਕੰਮ ਕਰਦੇ ਰਹਿਣਾ ਆ ਜਾਂ ਨਹੀਂ ਰਹਿਣਾ, ਇਹ ਤੁਹਾਡੀ ਆਪਣੀ ਸਮਝਦਾਰੀ ਆ। ਪਰ ਇਸ ਵੇਲੇ ਜਿਹੜੀ ਕੰਪਨੀ ਹੈਗੀ ਆ, ਜਿਹੜੀ ਚੈਪਟਰ 11 ਆ, ਜਿਹੜੀ ਮੈਂ ਟੈਕਸਸ ਵਾਲੀ ਆਪਣੀ ਮਿਜ਼ੂਰੀ ਵਾਲੀ ਕੰਪਨੀ ਦੀ ਗੱਲ ਕੀਤੀ ਆ, ਉਹ ਵੀ ਚੈਪਟਰ 11 'ਚ ਆ।
ਹਾਂ।
ਔਰ ਪਿੱਛੇ ਆਪਾਂ ਬਹੁਤ ਦੇਖਿਆ ਹੈ ਕਿ ਕਈ ਕੰਪਨੀਆਂ ਜਿਹੜੀਆਂ ਚੈਪਟਰ 11 ਦੇ ਵਿੱਚ ਬੈਂਕਰਪਸੀ ਕਰਦੀਆਂ ਪਰ ਨਹੀਂ ਕਰ ਪਾਉਂਦੀਆਂ ਔਰ ਲੇਟਰ ਔਨ ਚੈਪਟਰ 7 'ਚ ਕਨਵਰਟ ਹੋ ਜਾਂਦੀਆਂ।
ਕਨਵਰਟ ਹੋ ਜਾਂਦੀ ਆ।
ਸੋ ਉਹ ਜਿਹੜੀ ਚੀਜ਼ ਆ ਉਹ ਤੁਹਾਨੂੰ ਆਪ ਨੂੰ।
ਇਹ ਹੁਣ ਫਿਊਚਰ ਦੇ ਵਿੱਚ ਆ, ਭਵਿੱਖ 'ਚ ਆ, ਹੁਣ ਦੇਖੋ ਕੀ ਹੋ ਸਕਦਾ।
ਚਲੋ ਖਤਰਾ ਹੀ ਆ ਫਿਰ ਇਹਦਾ ਸਮਝਦਾ ਜੀ। ਚਲੋ ਠੀਕ ਹੈ ਭਾਜੀ, thank you ਭਾਜੀ।
ਜੀ, ਮਿਹਰਬਾਨੀ, thank you.